ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਨੰਬਰਦਾਰ ਯੂਨੀਅਨ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਇਸੇ ਦਰਮਿਆਨ ਡੀਸੀ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ। ਦਰਅਸਲ ਇੱਥੇ ਨੰਬਰਦਾਰ ਯੂਨੀਅਨ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਦੇ ਵਿੱਚੋਂ ਦਰਅਸਲ ਇੱਥੇ ਨੰਬਰਦਾਰ ਯੂਨੀਅਨ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਨੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਦੋ ਮੁੱਖ ਵਾਅਦੇ ਕੀਤੇ ਸਨ, ਇੱਕ ਤਾਂ ਮਾਣ ਭੱਤਾ 3000 ਰੁਪਏ ਤੇ ਦੂਜਾ ਪਿਤਾ ਪੁਰਖੀ ਨੰਬਰਦਾਰੀ। ਤਾਂ ਇਹਨਾਂ ਨੰਬਰਦਾਰਾਂ ਦਾ ਕਹਿਣਾ ਹੈ ਕਿ ਕਈ ਮੀਟਿੰਗਾਂ ਹੋਈਆਂ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਇਸ ਦੇ ਨਾਲ ਹੀ ਹਰਪਾਲ ਚੀਮਾ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਨਾਲ ਵੀ ਬੈਠਕਾਂ ਹੁੰਦੀਆਂ ਨੇ, ਪਰ ਕਿਸੇ ਵੀ ਬੈਠਕ ਦਾ ਕੋਈ ਸਿੱਟਾ ਨਿਕਲਦਾ ਨਜ਼ਰ ਨਹੀਂ ਆਇਆ। ਤੇ ਇਸੇ ਨੂੰ ਲੈ ਕੇ ਇਹਨਾਂ ਦੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਤੇ ਇੱਥੇ ਮੰਗ ਕੀਤੀ ਗਈ ਹੈ ਕਿ ਇਹਨਾਂ ਮੰਗਾਂ ਤੇ ਧਿਆਨ ਦਿੱਤਾ ਜਾਵੇ, ਨਹੀਂ ਤਾਂ ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੀਆਂ ਚਾਰ ਜਿਹੜੀਆਂ ਜਿਮਨੀ ਚੋਣਾਂ ਨੇ, ਪੰਜਾਬ ਭਰ ਦੇ ਵਿੱਚ ਹੀ ਇਹਨਾਂ ਦਾ ਵਿਰੋਧ ਕੀਤਾ ਜਾਵੇਗਾ। ਆਮ ਆਦਮੀ ਪਾਰਟੀ ਦਾ ਵਿਰੋਧ ਕਰਨ ਦੀ ਗੱਲ ਆਖੀ ਗਈ ਹੈ।
ਕੀ ਨਾਮ ਹੈ ਜੀ ਤੇ ਕਿਹੜੀ ਯੂਨੀਅਨ ਆ?
ਭਾਕਰ ਸਿੰਘ ਕਣਕਵਾਲ, ਪੰਜਾਬ ਨੰਬਰਦਾਰ ਯੂਨੀਅਨ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ। ਜਿਹੜੇ ਅਸੀਂ ਸਾਡੀ ਪੰਜਾਬ ਨੰਬਰਦਾਰ ਯੂਨੀਅਨ 643 ਹੈ, ਪੰਜਾਬ ਦੀ ਸਭ ਤੋਂ ਵੱਡੀ ਯੂਨੀਅਨ, ਉਹਦਾ ਮੈਂ ਨੁਮਾਇੰਦਾ ਜ਼ਿਲ੍ਹੇ ਦਾ। ਅੱਜ ਅਸੀਂ ਪੰਜਾਬ ਨੰਬਰਦਾਰ ਯੂਨੀਅਨ ਦੇ ਜਿਹੜੇ ਪੰਜਾਬ ਬਾਡੀ ਵੱਲੋਂ ਦਿਸ਼ਾ ਨਿਰਦੇਸ਼ ਹੋਏ ਨੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦੇਣ ਵਾਸਤੇ, ਸਾਡੀਆਂ ਜਿਹੜੀਆਂ ਦੋ ਮੇਨ ਮੰਗਾਂ ਆਪ ਸਰਕਾਰ ਨੇ ਆਪਣੇ ਚੋਣ ਮੈਨੀਫੈਸਟੋ 'ਚ ਪਾਈਆਂ ਸੀ, ਇੱਕ ਮਾਣ ਭੱਤਾ 3000 ਰੁਪਇਆ, ਇੱਕ ਪਿਤਾ ਪੁਰਖੀ ਜਿਹੜੀ ਨੰਬਰਦਾਰੀ ਕਰਨ ਵਾਸਤੇ। ਪਰ ਬਾਰ-ਬਾਰ ਮੀਟਿੰਗਾਂ ਹੋਣ ਦੇ ਬਾਵਜੂਦ ਪੰਜ ਵਾਰ ਜਿਹੜੇ ਆਪਣੇ ਚੀਮਾ ਸਾਹਿਬ ਨਾਲ ਮੀਟਿੰਗ ਹੋਈ, ਅਮਨ ਅਰੋੜਾ ਜੀ ਨਾਲ ਹੋਈ, ਕੁਲਦੀਪ ਸਿੰਘ ਧਾਲੀਵਾਲ ਨਾਲ ਹੋਈ ਤੇ ਹੋਰ ਬੜੇ ਜਿਹੜੇ ਮੰਤਰੀ ਐਮਐਲਏ ਸਾਹਿਬਾਨ ਨੂੰ ਅਸੀਂ ਮਿਲੇ ਆ, ਪਰ ਸਾਨੂੰ ਹਜੇ ਤੱਕ ਕੁਛ ਨਹੀਂ ਦਿੱਤਾ ਗਿਆ ਹੈ। ਸੋ ਅਸੀਂ ਅੱਜ ਇਸ ਮੰਗ ਪੱਤਰ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਡੀਆਂ ਮੰਗਾਂ ਜਿਹੜੀਆਂ ਇਹ ਜਲਦੀ ਤੋਂ ਜਲਦੀ ਪੂਰੀਆਂ ਕਰੋ। ਜੇ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਆਉਣ ਵਾਲੀਆਂ ਜਿਹੜੀਆਂ ਚਾਰ ਜਿਮਨੀ ਚੋਣਾਂ ਪੰਜਾਬ 'ਚ, ਉਹਨਾਂ 'ਚ ਅਸੀਂ ਇਹਨਾਂ ਦਾ ਪੂਰਾ ਡਟ ਕੇ ਵਿਰੋਧ ਕਰਾਂਗੇ। ਸਾਰੇ ਹਲਕਿਆਂ 'ਚ ਅਸੀਂ ਰੋਸ ਮਾਰਚ ਕਰਾਂਗੇ। ਸੋ ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਅਪੀਲ ਕਰਦੇ ਹਾਂ ਵੀ ਜਿਹੜੀਆਂ ਸਾਡੀਆਂ ਮੰਗਾਂ ਲੰਮੇ ਸਮੇਂ ਤੋਂ ਲਟਕ ਰਹੀਆਂ, ਉਹਨਾਂ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
ਜਿਵੇਂ ਚੋਣਾਂ ਵੇਲੇ ਵਾਅਦਾ ਕੀਤਾ ਜਾਂਦਾ, ਜੇ ਹੁਣ ਜਿਮਨੀ ਚੋਣ ਵੇਲੇ ਵੀ ਉਸ ਤਰ੍ਹਾਂ ਹੀ ਕੀਤਾ ਗਿਆ, ਕੀ ਕੋਈ ਨਵੀਂ ਰਣਨੀਤੀ ਤਿਆਰ ਕੀਤੀ ਗਈ?
ਦੇਖੋ ਜੀ, ਜਿਮਨੀ ਚੋਣਾਂ ਦੌਰਾਨ ਅਸੀਂ ਜਿਹੜਾ ਰੋਸ ਮਾਰਚ ਕਰਨਾ ਹੈ ਤੇ ਇਹਨਾਂ ਦਾ ਵਿਰੋਧ ਕਰਨਾ ਹੈ।
ਆਪ ਸਰਕਾਰ ਦਾ। ਜੇ ਸਾਡੀਆਂ ਮੰਗਾਂ ਫੇਰ ਵੀ ਇਹਨਾਂ ਨੇ ਨਹੀਂ ਮੰਨੀਆਂ ਤਾਂ ਉਹਦਾ ਜਿਹੜਾ ਨਵੀਂ ਅਗਲੀ ਰਣਨੀਤੀ ਹੋਊਗੀ, ਉਹ ਪੰਜਾਬ ਬਾਡੀ ਵੱਲੋਂ ਕੀਤੀ ਜਾਊਗੀ। ਜੋ ਵੀ ਅੱਗੇ ਸਾਨੂੰ ਮਿਲੂਗਾ ਪੰਜਾਬ ਬਾਡੀ ਵੱਲੋਂ ਨਿਰਦੇਸ਼, ਉਸ ਮੁਤਾਬਕ ਅਸੀਂ ਉਹ ਜਿਹੜੀ ਹੈ ਕਰਾਂਗੇ ਸਾਰਾ ਕੁਝ।
ਹਾਂਜੀ ਸਰ, ਕੀ ਨਾਮ ਹੈ ਜੀ, ਕਿਹੜੀ ਯੂਨੀਅਨ ਹੈ?
ਦਰਸ਼ਨ ਸਿੰਘ ਮਾਲਵਾ, ਸੂਬਾ ਸੀਨੀਅਰ ਮੀਤ ਪ੍ਰਧਾਨ ਅਤੇ ਖਜ਼ਾਨਚੀ। ਸਰਦਾਰ ਗੁਰਪਾਲ ਸਿੰਘ ਸਮਰਾ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਤੇ ਸਰਦਾਰ ਸਰਜੀਤ ਸਿੰਘ ਨਨੇੜਾ, ਕਾਰਜਕਾਰੀ ਪ੍ਰਧਾਨ ਪੰਜਾਬ, ਉਹਨਾਂ ਦੀ ਯੋਗ ਅਗਵਾਈ ਹੇਠ ਸਾਨੂੰ ਸਾਰੀਆਂ ਪੰਜਾਬ ਬਾਡੀ ਵੱਲੋਂ ਸਮੁੱਚੇ ਜ਼ਿਲ੍ਹਿਆਂ ਨੂੰ ਇਹ ਡਿਊਟੀ ਲੱਗੀ ਸੀ। ਇਹ 30 ਤਰੀਕ ਨੂੰ ਡੀਸੀ ਦਫ਼ਤਰਾਂ ਵਿੱਚ ਯੋਗ ਨੁਮਾਇੰਦਿਆਂ ਨੂੰ ਮੈਮੋਰੰਡਮ ਦਿੱਤੇ ਜਾਣ। ਅੱਜ ਅਸੀਂ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਭਾਕਰ ਸਿੰਘ ਕਣਕਵਾਲ ਦੀ ਅਗਵਾਈ ਹੇਠ ਅਸੀਂ ਬਠਿੰਡਾ ਦਫ਼ਤਰ ਪਹੁੰਚੇ ਹਾਂ ਅਤੇ ਸਰਕਾਰ ਨੂੰ ਮੰਗ ਪੱਤਰ ਦਿੱਤਾ ਗਾ। ਤੇ ਸਰਕਾਰ ਨੂੰ ਅਸੀਂ ਪਹਿਲਾਂ ਵੀ ਬਹੁਤ ਵਾਰੀ ਮੈਮੋਰੰਡਮ ਦੇ ਰੂਪ ਵਿੱਚ ਜਾਂ ਪਰਸਨਲੀ ਮਿਲ ਕੇ ਵੀ ਦੱਸ ਚੁੱਕੇ ਹਾਂ, ਪਰ ਸਰਕਾਰ ਨੇ ਅੱਜ ਤੱਕ 2.5 ਸਾਲਾਂ ਵਿੱਚ ਸਰਕਾਰ ਨੇ ਸਾਡੇ ਲੰਬੜਦਾਰਾਂ ਦੀ ਕੋਈ ਬਾਂਹ ਨਹੀਂ ਫੜੀ। ਬੇਸ਼ੱਕ ਉਹਨਾਂ ਨੇ ਚੋਣ ਮੈਨੀਫੈਸਟੋ ਵਿੱਚ ਸਾਡੀਆਂ ਦੋ ਮੰਗਾਂ ਪਹਿਲ ਦੇ ਆਧਾਰ ਤੇ ਪਾਈਆਂ ਸੀ। ਕੇਜਰੀਵਾਲ ਦੀਆਂ ਗਰੰਟੀਆਂ ਸੀ, ਦੋ ਗਰੰਟੀਆਂ, ਕਿ ਇੱਕ ਤਾਂ ਅਸੀਂ ਲੰਬੜਦਾਰ ਰਵਾਇਤੀ ਸਿਸਟਮ ਚੱਲਦਾ ਰਹੇਗਾ ਅਤੇ ਜਿਹੜਾ ਮਾਣ ਭੱਤਾ ਇਹ 3000 ਕੀਤਾ ਜਾਊਗਾ। ਪਰ 2.5 ਸਾਲ ਬੀਤਣ ਦੇ ਬਾਵਜੂਦ ਵੀ ਇਹਨਾਂ ਨੇ ਉਹ ਸਾਡੀਆਂ ਉਹ ਮੰਗਾਂ ਨਹੀਂ ਲਾਗੂ ਕੀਤੀਆਂ। ਉਸ ਤੋਂ ਬਾਅਦ ਜਲੰਧਰ ਦੀ ਜਿਮਨੀ ਚੋਣ ਆਈ ਤਾਂ ਉਹ ਲਾਰਾ ਸਾਨੂੰ ਫੇਰ ਲਾਇਆ ਗਿਆ, ਪਰ ਫੇਰ ਸਾਡਾ ਲਾਰਾ ਅਧੂਰਾ ਰਿਹਾ। ਉਸ ਤੋਂ ਬਾਅਦ ਲੋਕ ਸਭਾ ਦੀ ਜਨਰਲ ਇਲੈਕਸ਼ਨ ਆਈ, ਉਹਦੇ ਵਿੱਚ ਵੀ ਸਾਡੇ ਨਾਲ ਵਾਅਦਾ ਕੀਤਾ ਗਿਆ, ਪਰ ਉਹਨਾਂ ਨੇ ਫੇਰ ਉਹ ਸਰਕਾਰ ਉਸ ਵਾਅਦੇ ਤੋਂ ਮੁੱਕਰ ਗਈ। ਹੁਣ ਹਰ ਚੀਜ਼ ਦਾ ਇੱਕ ਅੰਤ ਹੁੰਦਾ ਗਾ ਤੇ ਅਸੀਂ ਅੱਜ 30 ਤਰੀਕ ਨੂੰ ਸਰਕਾਰ ਨੂੰ ਮੈਮੋਰੰਡਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਮੁੱਚੇ ਲੰਬੜਦਾਰ ਭਾਈਚਾਰਿਆਂ ਦੀਆਂ ਮੰਗਾਂ ਪ੍ਰਵਾਨ ਕਰਕੇ ਸਾਨੂੰ ਸਰਕਾਰ ਦਾ ਇੱਕ ਅੰਗ ਸਮਝਿਆ ਜਾਵੇ, ਸਾਨੂੰ ਵੀ ਇਸ ਜ਼ਿੰਮੇਵਾਰੀ ਦਾ ਅਹਿਸਾਸ ਦਿਵਾਇਆ ਜਾਵੇ। ਜੇਕਰ ਇਹ ਸਰਕਾਰ ਹੁਣ ਵੀ ਟਾਲ ਮਟੋਲ ਦੀ ਨੀਤੀ ਅਪਣਾਉਂਦੀ ਆ ਤਾਂ ਜੋ ਪੰਜਾਬ ਵਿੱਚ ਜਿਮਨੀ ਚੋਣਾਂ ਚਾਰ ਹੋ ਰਹੀਆਂ, ਉਹਦੇ ਵਿੱਚ ਲੰਬੜਦਾਰ ਸਮੁੱਚਾ ਪੰਜਾਬ ਦਾ ਭਾਈਚਾਰਾ ਰੋਸ ਮਾਰਚ ਕਰੂਗਾ।
ਤਾਂ ਜਿਵੇਂ ਪਿਛਲੇ ਵਾਰੀ ਬਾਕੀ ਚੋਣਾਂ 'ਚ ਉਹਨਾਂ ਨੇ ਵਾਅਦੇ ਕਰਕੇ ਮੁੱਕਰੇ, ਕੀ ਲੱਗਦਾ ਇਸ ਵਾਰ ਤਾਂ ਨਹੀਂ ਕਿਤੇ ਜਿਮਨੀ ਚੋਣਾਂ 'ਚ ਤੁਹਾਨੂੰ ਲਾਰਾ ਲਾ ਦਿੱਤਾ ਜਾਵੇ?
ਨਹੀਂ, ਜੇਕਰ ਸਰਕਾਰ ਤੋਂ ਜਿੰਨਾ ਕੁ ਚੱਲ ਰਿਹਾ 2.5 ਸਾਲਾਂ 'ਚ ਬਹੁਤੇ ਲੋਕਾਂ ਨੂੰ ਲਾਰੇ ਲਾਏ ਗਏ ਸੀ, ਬਹੁਤ ਲੋਕਾਂ ਨੂੰ ਆਸਾਂ ਸੀ ਸਰਕਾਰ ਤੋਂ, ਆਸਾਂ ਤਹਿਤ ਹੀ ਲੋਕਾਂ ਨੇ 92 ਐਮਐਲਏ ਜਿਤਾਏ ਸੀ, ਪਰ ਉਹ ਲੋਕਾਂ ਦੀਆਂ ਆਸਾਂ ਅਧੂਰੀਆਂ ਰਹੀਆਂ। ਜੇਕਰ ਹੁਣ ਵੀ ਇਹ ਲਾਰਾ ਲਾਇਆ ਗਿਆ ਤਾਂ ਪੰਜਾਬ ਦਾ ਸਮੁੱਚਾ 35,000 ਨੰਬਰਦਾਰ ਸਰਕਾਰ ਦਾ ਹਰ ਕਦਮ ਤੇ ਵਿਰੋਧ ਕਰੂਗਾ ਤੇ ਆਪਣੇ ਹੱਕਾਂ ਲਈ ਜੂਝੂਗਾ।